ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਚਾਰ ਦਿਨਾਂ ਦੀ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਚੌਵੀ ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਮੌਸਮ ਬਿਲਕੁਲ ਸਾਫ਼ ਇਸ ਵੇਲੇ ਬਣਿਆ ਹੋਇਆ ਪੰਜਾਬ ਦਾ। ਹਾਲਾਂਕਿ ਕੁਛ ਹਰਿਆਣਾ ਔਰ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਹਲਕਾ ਜਿਹਾ ਸਿਸਟਮ ਚੱਲ ਰਿਹਾ, ਜਿਹਦੇ ਨਾਲ ਗਰਜ ਲਿਸ਼ਕ ਦੇ ਨਾਲ ਕਿਤੇ ਕਿਤੇ ਹਲਕੇ ਛਰਾਟੇ ਲੱਗ ਰਹੇ ਨੇ ਰਾਜਸਥਾਨ ਦੇ ਖਾਸ ਕਰ ਦੱਖਣ ਪੂਰਬੀ ਖੇਤਰਾਂ ਦੇ ਵਿੱਚ, ਤੇ ਹਰਿਆਣਾ ਦੇ ਵੀ ਕੁਝ ਜ਼ਿਲ੍ਹੇ ਹੋ ਸਕਦੇ ਨੇ ਜਿੱਥੇ ਆਉਂਦੇ ਘੰਟਿਆਂ ਦੇ ਦਰਮਿਆਨ ਕਿਤੇ ਕਿਤੇ ਹਲਕੇ ਛਰਾਟੇ ਲੱਗ ਜਾਣ। ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਫਿਲਹਾਲ ਨਾ ਮਾਤਰ ਨੇ। ਅੱਜ ਦਾ ਦਿਨ ਕਾਫੀ ਗਰਮ ਰਿਹਾ ਪੰਜਾਬ ਦਾ ਤੇ ਅੱਜ ਦੀ ਰਾਤ ਵੀ ਜਿਹੜੀ ਆ ਗਰਮ ਹੀ ਰਹੇਗੀ, ਤੇ ਬੀਤੇ ਦਿਨਾਂ ਦੇ ਮੁਕਾਬਲੇ ਰਾਤਾਂ ਵੀ ਥੋੜ੍ਹੀਆਂ ਗਰਮ ਨਿੱਘੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿੱਥੇ ਟੈਂਪਰੇਚਰ ਦਸ ਤੋਂ ਹੇਠਾਂ ਚੱਲਦੇ ਹੋਏ ਸੀ ਰਾਤਾਂ ਦੇ, ਉਹ ਹੁਣ ਕਾਫੀ ਤਾਂਹ ਨੂੰ ਜਾ ਚੁੱਕੇ ਨੇ। ਆਉਂਦੇ ਦਿਨਾਂ ਦੀ ਜੇਕਰ ਗੱਲ ਕਰੀਏ ਜੀ, ਅਗਲੇ ਚਾਰ ਦਿਨ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ, ਗਰਮ ਰਹੇਗਾ ਤੇ ਖੁਸ਼ਕ ਰਹੇਗਾ। ਟੈਂਪਰੇਚਰ ਦੇ ਵਿੱਚ ਇੱਕ ਦੋ ਡਿਗਰੀ ਦਾ ਜਿਹੜਾ ਵਾਧਾ ਹੋਣਾ ਤੈਅ ਹੈ। ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲਈਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਤੇ ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਜਿੱਥੇ ਤੁਹਾਨੂੰ ਹਰਾ ਰੰਗ ਨਜ਼ਰ ਆ ਰਿਹਾ ਉੱਥੇ ਹਲਕੇ ਛਰਾਟੇ ਦੀ ਉਮੀਦ ਸੀ, ਪਰ ਛਰਾਟੇ ਨਹੀਂ ਲੱਗੇ। ਸਿਸਟਮ ਦਾ ਬਹੁਤਾ ਅਸਰ ਪਾਕਿਸਤਾਨ ਵਾਲੇ ਪਾਸੇ ਤੇ ਰਾਜਸਥਾਨ ਵਾਲੇ ਪਾਸੇ ਇਸ ਵੇਲੇ ਲੱਗ ਰਿਹਾ ਤੇ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਹੀ ਰਹੇਗਾ ਤੇ ਆਉਂਦੇ ਚਾਰ ਪੰਜ ਦਿਨ ਵੀ ਮੌਸਮ ਖੁਸ਼ਕ ਤੇ ਸਾਫ਼ ਰਹਿੰਦਾ ਜਾਪ ਰਿਹਾ। ਕਿਤੇ ਵੀ ਕੋਈ ਬੱਦਲਵਾਈ, ਕਿਤੇ ਵੀ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਇਸ ਨਾਲ ਮੌਸਮ ਆਪਣਾ ਲਗਭਗ ਸਾਫ਼ ਹੀ ਰਹੇਗਾ ਆਉਂਦੇ ਦਿਨਾਂ ਦੇ ਦਰਮਿਆਨ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ। ਚੈਨਲ ਦੇ ਨਾਲ ਜਰੂਰ ਜੁੜੇ ਰਹਿਣਾ, ਧੰਨਵਾਦ।